ਬੀਤੇ ਦਿਨੀਂ ਬਟਾਲਾ 'ਚ ਹੋਏ ਗੋਲੀਕਾਂਡ 'ਚ ਦੋ ਨੌਜਵਾਨਾਂ ਦੀ ਮੌਤ ਹੋਈ ਸੀ ਅਤੇ ਚਾਰ ਲੋਕ ਜ਼ਖਮੀ ਹੋਏ ਸਨ। ਇਸ ਘਟਨਾ ਨੂੰ ਲੈ ਕੇ ਅੱਜ ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਬਟਾਲਾ ਪਹੁੰਚੇ ਅਤੇ ਮ੍ਰਿਤਕ ਨੌਜਵਾਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ। ਉੱਥੇ ਹੀ ਸੁਖਜਿੰਦਰ ਸਿੰਘ ਰੰਧਾਵਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਟਾਲਾ 'ਚ ਜਿੱਥੇ ਹੋਈ ਇਸ ਘਟਨਾ ਦੀ ਕੜੇ ਸ਼ਬਦਾਂ 'ਚ ਨਿੰਦਾ ਕੀਤੀ ਅਤੇ ਉੱਥੇ ਹੀ ਉਹਨਾਂ ਕਿਹਾ ਕਿ ਅੱਜ ਬਟਾਲਾ 'ਚ ਹਾਲਾਤ ਚਿੰਤਾਜਨਕ ਹਨ ਅਤੇ ਜਿੱਥੇ ਉਹਨਾਂ ਕਾਨੂੰਨ ਵਿਵਸਥਾ ਤੇ ਕਈ ਸਵਾਲ ਚੁੱਕੇ ਅਤੇ ਪੁਲਿਸ ਕਾਰਵਾਈ 'ਚ ਢਿੱਲ ਹੋਣ ਦੀ ਗੱਲ ਕੀਤੀ, ਉੱਥੇ ਹੀ ਉਹਨਾਂ ਨੇ ਕਿਹਾ ਕਿ ਬਟਾਲਾ ਦੇ ਲੋਕ ਆਤੰਕਵਾਦ ਦੇ ਮੁਕਾਬਲੇ ਲਈ ਇਕੱਠਾ ਹੋਏ ਸਨ ਅਤੇ ਜਿਵੇਂ ਆਤੰਕਵਾਦ ਖਿਲਾਫ ਲੜਾਈ ਲੜੀ ਸੀ, ਉਵੇਂ ਹੀ ਹੁਣ ਇਕੱਠੇ ਹੋ ਰਾਜਨੀਤੀ ਤੋਂ ਉੱਪਰ ਉੱਠ ਕੇ ਲੜਾਈ ਦੀ ਲੋੜ ਹੈ। ਸੁਖਜਿੰਦਰ ਸਿੰਘ ਰੰਧਾਵਾ ਦਾ ਕਹਿਣਾ ਸੀ ਕਿ ਇਸ ਵਾਰਦਾਤ ਦੇ ਰੋਸ ਵਜੋਂ ਜੋ ਕੱਲ੍ਹ ਬਟਾਲਾ ਸ਼ਹਿਰ ਪੂਰੀ ਤਰ੍ਹਾਂ ਬੰਦ ਰੱਖਣ ਦਾ ਐਲਾਨ ਕੀਤਾ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ ਰਿਪੋਰਟ, Public Hulchal News channel, Batala.
ਪਰਸੋਂ ਰਾਤ ਬਟਾਲਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਹੈ ਔਰ ਟੈਰਰਿਜ਼ਮ ਦੇ ਟਾਈਮ 'ਚ ਇਹੋ ਜਿਹੇ ਇਨਸੀਡੈਂਟ ਸਟਾਰਟ ਹੋਏ ਸੀ। ਔਰ ਅੱਜ ਬਟਾਲਾ ਦੀ ਜਿਹੜੀ ਸਿਚੁਏਸ਼ਨ ਆ, ਜਿਸ ਤਰੀਕੇ ਦੇ ਨਾਲ ਐਕਸਟੋਰਸ਼ਨ, ਕਤਲ, ਸ਼ਰੇਆਮ ਡਕੈਤੀਆਂ, ਧਮਕੀਆਂ, ਇਹ ਬੜੀ ਇੱਕ ਅਲਾਰਮਿੰਗ ਸਿਚੁਏਸ਼ਨ ਹੈ। ਔਰ ਸਭ ਤੋਂ ਜ਼ਿਆਦਾ ਇਹ ਹੈ ਕਿ ਇੰਨੇ ਭੀੜ ਭੜੱਕੇ ਵਾਲੇ ਬਾਜ਼ਾਰ 'ਚ ਦੋ ਆਦਮੀ ਮਾਰ ਦੇਣੇ ਔਰ ਚਾਰ ਸੀਰੀਅਸਲੀ ਇੰਜਰਡ ਹੋਣੇ। ਔਰ ਮੈਂ ਜੋ ਇਹਨਾਂ ਸਾਰਿਆਂ ਕੋਲੋਂ ਸੁਣਿਆ ਕਿ ਪੁਲਿਸ ਦਾ ਇਮੀਡੀਏਟਲੀ ਉੱਥੇ ਐਕਸ਼ਨ ਵੀ ਨਾ ਹੋਣਾ, ਤੇ ਜਦੋਂ ਇਹ ਜਿਨ੍ਹਾਂ ਦੇ ਇੰਜਰਡ ਜਿਹੜੇ ਬੰਦੇ ਸੀ ਜਾਂ ਜਿਨ੍ਹਾਂ ਨੂੰ ਗੋਲੀਆਂ ਲੱਗੀਆਂ, ਜਦੋਂ ਹਸਪੀਟਲ ਉਹਨਾਂ ਨੂੰ ਲੈ ਕੇ ਪਹੁੰਚ ਗਏ, ਉਹਦੇ ਤੋਂ ਬਾਅਦ ਜਾ ਕੇ ਉੱਥੇ ਪੁਲਿਸ ਪਹੁੰਚੀ ਹੈ। ਔਰ ਸ਼ਹਿਰ ਵਾਲਿਆਂ ਇਹ ਵੀ ਦੱਸਿਆ ਕਿ ਕੋਈ ਉਸ ਵੇਲੇ ਨਾਕਾ ਤੇ ਜਾਂ ਕੋਈ ਇਹੋ ਜਿਹੀ ਨਹੀਂ ਸਿਚੁਏਸ਼ਨ ਆਈ ਕਿ ਇਮੀਡੀਏਟਲੀ ਕਾਰਡਨ ਕੀਤਾ ਜਾਂਦਾ ਇਹਨੂੰ, ਪੂਰੇ ਸ਼ਹਿਰ ਨੂੰ ਗਲੀਆਂ ਸੀਲ ਕਰ ਦਿੱਤੀਆਂ ਜਾਂਦੀਆਂ ਕਿ ਬੰਦੇ ਦੌੜ ਨਾ ਪਾਉਂਦੇ, ਗਲੀਆਂ ਦੇ ਵਿੱਚੋਂ ਦੀ ਉਹ ਪੈਦਲ ਜਿਹੜੇ ਨਿਕਲ ਕੇ ਗਏ ਨੇ।
ਔਰ ਇਹ ਬੜੀ ਮੰਦਭਾਗੀ ਘਟਨਾ। ਔਰ ਮੇਰਾ ਚੀਫ ਮਿਨਿਸਟਰ ਦਾ ਕੰਮ ਸੀ ਕਿ ਜਿੱਥੇ ਦੋ ਆਦਮੀ ਜਿਨ੍ਹਾਂ ਨੂੰ ਮਾਰਿਆ ਗਿਆ ਔਰ ਚਾਰਾਂ ਨੂੰ ਜ਼ਖਮੀ ਕੀਤਾ, ਮੁੱਖ ਮੰਤਰੀ ਨਹੀਂ ਤੇ ਉਹਦਾ ਇੱਥੋਂ ਕੋਈ ਮੰਤਰੀ ਨੁਮਾਇੰਦਾ ਇਮੀਡੀਏਟਲੀ ਇੱਥੇ ਰਸ਼ ਕਰਨਾ ਚਾਹੀਦਾ ਸੀ। ਉੱਥੇ ਆ ਕੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਸੀ, ਦੱਸਣਾ ਚਾਹੀਦਾ ਸੀ ਕਿ ਅਸੀਂ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਬਹੁਤ ਜਲਦੀ ਫੜ ਲਵਾਂਗੇ। ਬਹੁਤ ਜਿਹੜਾ 80 ਦੇ ਦਹਾਕਿਆਂ 'ਚ ਜਿਹੜਾ ਸੰਤਾਪ ਸਭ ਤੋਂ ਵੱਧ ਬਟਾਲੇ ਨੇ ਝੱਲਿਆ ਸੀ, ਤੇ ਉਹੋ ਹੀ ਸੰਤਾਪ ਫੇਰ 80 ਤੋਂ ਲੈ ਕੇ ਹੁਣ 45 ਸਾਲਾਂ ਬਾਅਦ ਫੇਰ ਉਹੋ ਹੀ ਸੰਤਾਪ ਜਿਹੜਾ ਇਹਨਾਂ ਨੂੰ ਬਟਾਲੇ ਵਾਲਿਆਂ ਨੂੰ ਭੋਗਣਾ ਪੈ ਰਿਹਾ। ਔਰ ਮੈਂ ਬਟਾਲੇ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਜਾਓ। ਜਿਵੇਂ ਉਦੋਂ ਮੈਨੂੰ ਯਾਦ ਹੈ ਚੱਕਰੀ ਬਾਜ਼ਾਰ 'ਚ ਇੱਕ ਵਾਰ ਹਾਦਸਾ ਹੋਇਆ ਸੀ ਤੇ ਟੋਟਲ ਜਿਹੜਾ ਸ਼ਹਿਰ ਸੀਗਾ, ਹਰ ਪਾਰਟੀ ਦਾ ਆਦਮੀ ਉਹਦੇ ਨਾਲ ਖੜਾ ਹੋ ਗਿਆ ਸੀ। ਉਸ ਵੇਲੇ ਬਟਾਲੇ ਸ਼ਹਿਰ ਨੇ ਇੱਕ ਮੁੱਠ ਹੋ ਕੇ ਉਹਦਾ ਵੀ ਟਾਕਰਾ ਕੀਤਾ ਸੀ ਤੇ ਹੁਣ ਵੀ ਉਹੋ ਹੀ ਸਿਚੁਏਸ਼ਨ ਬਣ ਰਹੀ ਆ। ਮੈਂ ਪੁਲਿਸ ਨੂੰ ਵੀ ਬੇਨਤੀ ਕਰਦਾ ਕਿ ਇਦਾਂ ਦਿਲ ਸੁੱਟ ਕੇ ਗੱਲ ਨਹੀਂ ਬਣਨੀ। ਜਿਹੜੇ ਪੁਲਿਸ ਆਫੀਸਰ ਜਿਹੜੇ ਐਕਸ਼ਨ 'ਚ ਨਹੀਂ ਆਉਂਦੇ, ਇਨਐਕਟਿਵ ਰਹਿੰਦੇ ਨੇ, ਉਹਨਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਔਰ ਜਿਹੜੇ ਪੁਲਿਸ ਆਫੀਸਰ ਇਮੀਡੀਏਟਲੀ ਐਕਸ਼ਨ ਨਹੀਂ ਕਰਦੇ, ਉਹਨਾਂ ਤੇ ਵੀ ਐਕਸ਼ਨ ਆਉਣਾ ਚਾਹੀਦਾ। ਇਹ ਮੈਂ ਜਾ ਕੇ ਆਇਆ, ਜਿਹੜਾ ਇੱਕ ਲੜਕਾ ਜਿਹਦੀ ਮੋਬਾਈਲ ਵਾਲੇ ਦੁਕਾਨ ਸੀਗੀ, ਕਨਵ ਮਹਾਜਨ, ਉਹ ਮਾਂ ਦਾ ਕੀ ਕਸੂਰ ਆ? ਅੱਜ ਉਹਦੇ ਕੋਲ ਰੋਟੀ ਖਾਣ ਲਈ ਪੈਸੇ ਹੈ ਨਹੀਂ। ਉਹਦਾ ਘਰ ਵੀ ਜਿਹੜਾ ਬਾਜ਼ਾਰ ਦੇ ਵਿੱਚ ਆ, ਉਹ ਵੀ ਮੇਰਾ ਖਿਆਲ ਉਹਦਾ ਆਪਣਾ ਨਹੀਂ। ਨੌਕਰੀ ਦਾ ਕੋਈ ਸਕੋਪ ਨਹੀਂ। ਜਿਵੇਂ ਪੁਰਾਣੀਆਂ ਸਰਕਾਰਾਂ 'ਚ ਹੁੰਦਾ ਸੀ ਕਿ ਜਿਹੜਾ ਕਿਸੇ ਨੂੰ ਇਦਾਂ ਇਹੋ ਜਿਹਾ ਗੁੰਡਾ ਮਾਰ ਕੇ ਜਾਂਦਾ ਸੀ ਤੇ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਇਸ ਪਰਿਵਾਰ ਨੂੰ ਨੌਕਰੀ ਦੇਵਾਂਗੇ। ਭਗਵੰਤ ਮਾਨ ਅੱਜ ਤੱਕ ਇਹਦੇ ਤੇ ਚੁੱਪ ਹੈ ਕਿ ਜਿਨ੍ਹਾਂ ਨੂੰ ਗੈਂਗਸਟਰ ਮਾਰ ਕੇ ਜਾਂਦੇ ਨੇ, ਉਹਨਾਂ ਦਾ ਕਸੂਰ ਕੀ ਆ? ਉਹਨਾਂ ਦੇ ਪਰਿਵਾਰਾਂ 'ਚ ਪਿੱਛੇ ਰੋਜ਼ੀ ਰੋਟੀ ਕਮਾਉਣ ਵਾਲਾ ਵੀ ਹੈ ਨਹੀਂ। ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ ਤੇ ਜਿਹੜੇ ਗੁੰਡੇ ਨੇ ਉਹਨਾਂ ਤੇ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ। ਅੱਤਵਾਦ ਖਤਮ ਕੀਤਾ ਤੇ ਉਹ ਵੀ ਬਟਾਲਾ ਡਿਸਟ੍ਰਿਕਟ ਪੁਲਿਸ ਨੇ ਖਤਮ ਕੀਤਾ। ਤੁਸੀਂ ਪੁਰਾਣੀ ਨਜ਼ਰਾਂ ਮਾਰੋ ਤੇ ਜਦੋਂ ਅੱਤਵਾਦ ਖਤਮ ਕੀਤਾ ਸੀ ਤੇ ਬਟਾਲੇ ਪੁਲਿਸ ਨੇ, ਉਸ ਵੇਲੇ ਰੋਹਿਤ ਚੌਧਰੀ ਸੀ, ਰਣਬੀਰ ਸਿੰਘ ਖੱਟੜਾ ਸੀਗੇ, ਇਹਨਾਂ ਲੋਕਾਂ ਨੇ ਸਭ ਤੋਂ ਪਹਿਲਾਂ ਬਟਾਲੇ 'ਚ ਅੱਤਵਾਦ ਖਤਮ ਕੀਤਾ ਸੀ। ਮੈਂ ਐਸਐਸਪੀ ਸਾਹਿਬ ਨੂੰ ਕਹਿੰਦਾ ਕਿ ਪੁਰਾਣੇ ਉਹਨਾਂ ਦੀ ਜਿਹੜੇ ਡੀਜੀਪੀ ਰਿਟਾਇਰ ਹੋ ਗਏ ਜਾਂ ਕੋਈ ਆਈਜੀ, ਉਹਨਾਂ ਦੇ ਨਾਲ ਬੈਠ ਕੇ ਗੱਲ ਕਰੋ ਕਿ ਇੱਥੇ ਜਿਹੜੇ ਗੁੰਡਿਆਂ ਨੂੰ ਕਿਵੇਂ ਨੱਥ ਤੁਸੀਂ ਪਾਈ ਸੀ, ਉਸੇ ਤਰੀਕੇ ਦੇ ਨਾਲ ਇਹ ਗੁੰਡਿਆਂ ਨੂੰ ਨੱਥ ਪਾਈ ਜਾਏਗੀ। ਦੇਖੋ, ਜਿੱਦਾਂ ਕਿ ਸਾਨੂੰ ਤੇ ਸਿਕਿਉਰਿਟੀ ਮਿਲ ਗਈ ਤੇ ਆ ਤੁਹਾਨੂੰ ਕੀ ਮਿਲੇਗਾ?
ਇਹਨਾਂ ਦੀ ਸਿਕਿਉਰਿਟੀ ਕੌਣ ਕਰੇਗਾ? ਇਹਨਾਂ ਦੀ ਸਿਕਿਉਰਿਟੀ ਪੰਜਾਬ ਪੁਲਿਸ ਦਾ ਕੌਨਫੀਡੈਂਸ ਕਰੇਗਾ। ਜਦੋਂ ਇਹਨਾਂ ਨੂੰ ਕੌਨਫੀਡੈਂਸ ਹੋਏਗਾ ਕਿ ਸਾਡੇ ਨਾਲ ਪੁਲਿਸ ਖੜ੍ਹੀ ਆ, ਤੇ ਤਾਂ ਹੋਏਗਾ, ਗੁੰਡੇ ਨੂੰ ਡਰ ਹੋਏਗਾ ਕਿ ਇਹਨਾਂ ਲੋਕਾਂ ਦੇ ਨਾਲ ਪੁਲਿਸ ਸਾਡੇ ਤੋਂ ਪਹਿਲਾਂ ਪਹੁੰਚੇਗੀ, ਅਸੀਂ ਬਾਅਦ ਚ ਪਹੁੰਚਾਂਗੇ। ਇਹ ਚੀਜ਼ਾਂ ਜਿਹੜੀਆਂ ਨੇ, ਜਿਹੜੇ ਬੜੀ ਮੰਦਭਾਗੀ ਘਟਨਾ ਹੋਈ ਆ, ਤੇ ਮੈਂ ਸ਼ਹਿਰ ਵਾਲਿਆਂ ਨੂੰ ਕਹਿੰਦਾ ਕਿ ਇਕੱਠੇ ਹੋ ਕੇ ਇਹਦਾ ਸਾਨੂੰ ਸਾਰਿਆਂ ਨੂੰ ਮੁਕਾਬਲਾ ਕਰਨਾ ਪੈਣਾ। ਪਹਿਲਾਂ ਹੀ ਕਹਿ ਦਿੱਤਾ ਕਿ ਟੈਰਰਿਜ਼ਮ ਦੇ ਟਾਈਮ 'ਚ ਉਦੋਂ ਵੀ ਕਾਂਗਰਸ, ਬੀਜੇਪੀ ਹਮੇਸ਼ਾ ਹੀ ਇਕੱਠੇ ਹੋ ਕੇ ਲੜੇ ਨੇ। ਅਕਾਲੀ ਦਲ ਦੇ ਵਿੱਚ ਉਦੋਂ ਇਨਵੋਲਵ ਨਹੀਂ ਸੀ ਹੁੰਦਾ, ਕਿਉਂਕਿ ਉਹ ਆਪ ਬਟਾਲੇ ਦਾ ਉਹਨਾਂ ਨੇ ਉਦੋਂ ਬੰਦ ਕੀਤਾ ਸੀ ਆਲਾ ਦੁਆਲਾ ਲਾ ਕੇ। ਤੇ ਇਹ ਜਿਹੜੀਆਂ ਜਿੰਨੀਆਂ ਪਾਰਟੀਆਂ ਜਿਹੜੀਆਂ ਨੈਸ਼ਨਲਿਸਟਿਕ ਸੋਚ ਵਾਲੀਆਂ ਨੇ, ਭਾਵੇਂ ਉਹ ਕੋਈ ਹੈ, ਮੇਨ ਪਾਰਟੀਆਂ ਨਹੀਂ, ਕੋਈ ਪੰਜਾਬ ਇੱਕ ਇੱਕ ਸ਼ਹਿਰੀ ਜਿਹੜਾ ਉਹਨੂੰ ਇਹਦੇ ਚ ਇਨਵੋਲਵ ਹੋਣਾ ਚਾਹੀਦਾ। ਇਹ ਜਿਹੜੀ ਗੁੰਡਾਗਰਦੀ ਆ, ਇਹ ਇਕੱਲੀ ਪਾਰਟੀਆਂ ਦੀ ਨਹੀਂ ਹੁੰਦੀ। ਜਿੰਨਾ ਚਿਰ ਸ਼ਹਿਰ ਵਾਲੇ ਨਹੀਂ ਉੱਠਣਗੇ, ਓਨਾ ਚਿਰ। ਉਦੋਂ ਮੈਂ ਵੇਖਿਆ ਕਿ ਆਪ ਤੁਸੀਂ ਠੀਕਰੀ ਪਹਿਰਾ ਲਾਉਣ ਲੱਗ ਪਏ ਸੀ ਸ਼ਹਿਰ ਦੇ ਵਿੱਚ। ਓਨਾ ਪੁਲਿਸ ਦਾ ਜ਼ੋਰ ਨਹੀਂ ਸੀ ਹੁੰਦਾ, ਠੀਕਰੀ ਪਹਿਰੇ ਤੋਂ ਡਰਦਾ ਕਦੇ ਚੱਕੜੀ ਬਾਜ਼ਾਰ 'ਚ ਦੁਬਾਰਾ ਕੋਈ ਅੱਤਵਾਦੀ ਵੜ ਨਹੀਂ ਸੀ ਸਕਿਆ। ਇਹ ਤੇ ਸਾਨੂੰ ਸਾਰਿਆਂ ਨੂੰ ਆਪ ਜਿੰਨੇ ਹਰ ਸ਼ਹਿਰੀ ਨੂੰ ਉਹਦਾ ਬਣਦਾ ਕਿ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਸੇ ਵੀ ਪਾਰਟੀ ਦਾ ਨਾਂ ਨਾ ਲਓ, ਕੋਈ ਉਹਦਾ ਕੋਈ ਨਹੀਂ, ਇਹ ਸ਼ਹਿਰੀ ਹਰ ਦਰਵਾਜ਼ੇ ਦੇ ਅੱਗੇ ਆਪਣਾ ਇੱਕ ਹੋਣਾ ਚਾਹੀਦਾ ਗਾਰਡ ਕਿ ਮੇਰੇ ਘਰ ਦੇ ਲਾਗੋਂ ਦੀ ਕੋਈ ਲੰਘਿਆ ਤੇ ਮੈਂ ਉੱਥੇ ਹੀ ਢਾਹ ਲਾਂਗਾ। ਤੇ ਜਦੋਂ ਇਹ ਚੀਜ਼ ਆ ਕਿ ਤੇ ਜੇ ਆਪਾਂ ਯਾਰ ਹੱਥ ਹੀ ਸੁੱਟ ਕੇ ਬਹਿ ਜਾਂਗੇ ਕਿ ਇਹਨੇ ਭਰੇ ਬਾਜ਼ਾਰ ਚੋਂ ਗੋਲੀਆਂ ਚਲਾ ਕੇ ਗਿਆ, ਠੀਕ ਹੈ ਗੋਲੀ ਦੇ ਅੱਗੇ ਡਰ ਨਹੀਂ ਹੁੰਦਾ, ਤੇ ਜੇ ਕਿਤੇ ਲੋਕ ਇੱਟਾਂ ਹੀ ਮਾਰਨ ਲੱਗ ਪੈਂਦੇ, ਇਹ ਜੁਰਤ ਸਾਨੂੰ ਪੈਦਾ ਕਰਨੀ ਪੈਣੀ। ਸਾਰਿਆਂ ਨੂੰ ਸਾਨੂੰ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਕੱਲ੍ਹ ਦਾ ਧਰਨਾ ਜਿਹੜਾ ਬਾਜ਼ਾਰ ਬੰਦ ਆ, ਉਹਦਾ ਠੋਕ ਕੇ, ਤਾਂ ਕਿ ਸਰਕਾਰ ਦੀ ਤਾਂ ਹੀ ਅੱਖਾਂ ਖੁੱਲਣਗੀਆਂ।